ਹੈਲੋ ਜੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਦਿਖਾਉਣ ਜਾ ਰਹੇ ਤੁਹਾਨੂੰ ਨਾਰੀਅਲ ਦਾ ਬੂਟਾ। ਬੂਟੇ ਦੇ ਕੋਲ ਅਸੀਂ ਇੱਕ ਖੱਡਾ ਕਰਨ ਜਾ ਰਹੇ ਹਾਂ। ਉਹ ਕਿਉਂਕਿ ਇਹ ਘੜਾ ਹੈ ਜਿਹੜਾ ਅਸੀਂ ਪਾਣੀ ਦਾ ਭਰ ਕੇ ਇਹਦੇ ਕੋਲ ਧਰਾਂਗੇ, ਤਾਂ ਕਿ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਕਿ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਮਿਲਦਾ ਰਹੇ ਖੱਡੇ ਨੂੰ। ਖੱਡਾ ਪੂਰਾ ਅਸੀਂ ਘੜੇ ਦੇ ਸਾਈਜ਼ ਦਾ ਕਰ ਲਿਆ ਕਿ ਨਾਰੀਅਲ ਦੇ ਪਾਣੀ ਨੂੰ ਨਮਕ ਵਾਲਾ ਪਾਣੀ ਮਿਲਦਾ ਰਹੇ ਔਰ ਨਾਰੀਅਲ ਦਾ ਬੂਟਾ ਜਿਹੜਾ ਛੇਤੀ ਵੱਡਾ ਹੋ ਜਾਵੇ। ਸਾਰਿਆਂ ਤੋਂ ਪਹਿਲਾਂ ਮੰਮੀ ਨੇ ਪਾਤਾ ਇਹਦੇ ਵਿੱਚ ਨਮਕ। ਫਿਰ ਅਸੀਂ ਇਹਦੇ ਵਿੱਚ ਭਰਾਂਗੇ ਪਾਣੀ, ਪੂਰੀ ਬਾਲਟੀ ਪਾਣੀ ਭਰ ਕੇ। ਜੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗਦੀ ਹੈ ਨਾ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ। Thank you.
ਬੂਟੇ ਦੇ ਨਾਲ ਲਾਉਣ ਲੱਗੇ ਹਾਂ।
ਪੇੜ ਪੌਦਿਆਂ ਦੀ ਬਹੁਤ ਸ਼ੌਕੀਨ ਆ ਮੈਂ, ਗਾਰਡਨਿੰਗ ਦਾ ਵੀ ਕੰਮ ਕਰਨੀ ਆ ਮੈਂ। ਪਲਾਂਟਸ ਨਾਲ ਬਹੁਤ ਪਿਆਰ ਹੈ।
ਨਮਕ ਵਾਲਾ ਪਾਣੀ।
ਆ ਦੇਖੋ, ਘੜਾ ਹੋ ਗਿਆ ਫੁੱਲ। ਆਸੇ ਪਾਸੇ ਦੇ ਦੇਣੀ ਹੁਣ ਇਹਦੇ ਮਿੱਟੀ। ਮਿੱਟੀ ਦੇ ਕੇ ਘੜੇ ਨੂੰ ਐਨ ਜ਼ਮੀਨ ਦੇ ਅੰਦਰ ਕਰ ਦੇਣਾ, ਮੂੰਹ ਖੁੱਲ੍ਹਾ ਰੱਖਣਾ ਇਹਦਾ, ਤਾਂ ਕਿ ਉੱਤੇ ਕੋਈ ਚੀਜ਼ ਨਾਲ ਢੱਕ ਦਈਏ ਵੀ ਪਾਣੀ ਇਹਨੂੰ ਆਪਣੇ ਆਪ ਹੀ ਹੌਲੀ ਹੌਲੀ ਮਿਲਦਾ ਰਹੇ। ਕਿ ਜਿਹੜਾ ਨਾਰੀਅਲ ਦਾ ਬੂਟਾ ਹੁੰਦਾ ਹੈ, ਥੋੜ੍ਹਾ ਥੋੜ੍ਹਾ ਪਾਣੀ ਆਪਣੇ ਆਪ ਸਿੰਚਦਾ ਰਹਿੰਦਾ ਆਪਣੀ ਉਹਦੇ ਨਾਲ, ਜੜ੍ਹਾਂ ਨਾਲ। ਦੇਖਦੇ ਹਾਂ ਕਿੰਨੀ ਜਲਦੀ ਗਰੋ ਕਰਦਾ ਹੈ। ਔਰ ਤੁਸੀਂ ਵੀ ਸਾਡੀ ਵੀਡੀਓਜ਼ ਦੇਖਦੇ ਰਿਹਾ ਕਰੋ। ਇੱਕ ਨਵਾਂ ਲੈ ਕੇ ਆਏ ਅਸੀਂ ਨਾਰੀਅਲ ਦੇ ਬੂਟੇ ਨੂੰ ਕਿਵੇਂ ਤਿਆਰ ਕਰਨਾ ਤੁਸੀਂ ਘਰ, ਦੇਖੋ। Thank you, bye bye.